ਨੂੰ ਦਿਖਾਉਣ ਵਾਸਤੇ ਸਿਨੇਮਾ ਜਿਹੜਾ ਹੁੰਦਾ, ਆਰਟ ਹੈ ਕਦੇ ਵੀ, ਉਹ ਸੁਸਾਇਟੀ ਨੂੰ ਰਿਫਲੈਕਟ ਕਰਦਾ। Art is the reflection of society ਜੀ, ਹੈ ਨਾ? ਇਹ ਸਾਡੇ ਕੋਲੇ ਗਾਥਾਵਾਂ ਅੰਗਰੇਜ਼ਾਂ ਦੇ ਸਮੇਂ ਦੀਆਂ ਇਹ ਘਟਨਾਵਾਂ ਸੀ ਜੀ। ਉਸ ਵੇਲੇ ਬਹੁਤ ਸਾਰੇ ਇੱਦਾਂ ਦੀਆਂ ਕਹਾਣੀਆਂ ਨੇਗੀਆਂ ਜੋ ਸਾਡੇ ਕੋਲੇ ਮੂੰਹ ਜ਼ਬਾਨੀ ਲੋਕਾਂ ਦੇ ਕੋਲੋਂ ਪਹੁੰਚੀਆਂ ਨੇਗੀਆਂ, ਲਿਖਤ ਦੇ ਵਿੱਚ ਸ਼ਾਇਦ ਉਸ ਰੂਪ ਦੇ ਵਿੱਚ ਸਾਡੇ ਕੋਲੇ ਨਹੀਂ ਪਹੁੰਚੀਆਂ। ਇਹ ਅਸੀਂ ਰਿਸਰਚ ਕਰਕੇ ਪਿੰਡੀਂ ਪਿੰਡੀਂ ਜਾ ਕੇ, ਅਸੀਂ ਕੱਲ੍ਹ ਵੀ ਸਭੌਂ ਪਿੰਡ ਜਾ ਕੇ ਆਏ ਸੀ ਜੀ, ਉੱਥੋਂ ਰਿਸਰਚ ਇਕੱਠੀ ਕੀਤੀ ਤੇ ਤੁਹਾਨੂੰ ਉਸ ਸਾਹਿਤ ਦੇ ਨਾਲ, ਉਸ ਕਲਚਰ ਦੇ ਨਾਲ, ਉਸ ਸੁੱਚਾ ਸੂਰਮਾ ਦੇ ਨਾਲ ਜੋੜਨ ਵਾਸਤੇ ਫਿਲਮ ਬਣਾਈ ਗਈ ਹੈਗੀ ਜੀ ਕਿ ਸਾਡੇ ਸੂਰਮੇ ਆਹ ਲੋਕ ਨੇ, ਇਹ ਸਾਡੇ ਅਸਲੀ ਹੀਰੋ ਨੇ। ਜਿੱਦਾਂ ਅੱਜ ਕੱਲ੍ਹ ਦੇ ਯੂਥ ਟੈਂਪਰੇਰੀ ਜਿਹੜੇ ਹੀਰੋ ਬਣੇ ਹੋਏ ਨੇ ਜਾਂ ਫੇਸਬੁੱਕ ਤੇ ਹੀਰੋ ਬਣੇ ਹੋਏ ਨੇ, ਉਹਨਾਂ ਨੂੰ ਆਪਣੇ ਆਈਡਲ ਮੰਨਦੀ ਆ। ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਸਾਡੇ ਅਸਲੀ ਹੀਰੋ ਸੀ, ਜਿਨ੍ਹਾਂ ਦੇ ਕਰਕੇ ਪੰਜਾਬ, ਦਾਨੇ ਬੰਦਿਆਂ ਦੇ ਨਾਮ ਤੇ ਪੰਜਾਬ ਵਸਦਾ, ਗੁਰੂ ਪੀਰਾਂ ਦੇ ਨਾਮ ਤੇ। ਉਸ ਪੰਜਾਬ ਦੇ ਅਸਲੀ ਹੀਰੋ ਨੇ, ਨਾਇਕ ਨੇ। ਉਹ ਜੀ, ਸਭ ਤੋਂ ਵੱਡੀ ਗੱਲ ਤਾਂ ਬੱਬੂ ਮਾਨ ਸਾਹਿਬ ਬੈਠੇ ਨੇ, ਇਹਨਾਂ ਨੇ ਫਿਲਮ ਦੇ ਵਿੱਚ ਸੁੱਚਾ ਸਿੰਘ ਸੂਰਮਾ ਦਾ ਰੋਲ ਪਲੇ ਕੀਤਾ, ਸਾਰੇ ਦੁਨੀਆ ਨੂੰ ਪਤਾ ਲੱਗ ਚੁੱਕਿਆ। ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਪਿੱਛੇ ਕੁਝ ਕਹਿਣ ਦੀ ਲੋੜ ਨਹੀਂ
ਬਹੁਤ ਵੱਡਾ ਜਿਹੜੀ ਤੁਸੀਂ ਐਂਟਰਟੇਨਮੈਂਟ ਗੱਲ
ਐਂਟਰਟੇਨਮੈਂਟ, ਇਸ ਫਿਲਮ ਦੇ ਵਿੱਚ ਸੰਗੀਤ ਦਾ ਬਹੁਤ ਵੱਡਾ ਹੱਥ ਹੈ ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਇਸ ਵੇਲੇ ਫਿਲਮ ਦਾ ਸੰਗੀਤ ਟ੍ਰੈਂਡਿੰਗ ਨੰਬਰ 1 ਚੱਲ ਰਿਹਾ ਸੀ, ਕਿਉਂਕਿ ਉਸ ਫਿਲਮ ਦੇ ਸਾਰੇ ਗਾਣੇ ਨੇਗੇ ਮਾਨ ਸਾਹਿਬ ਹੋਰਾਂ ਨੇ ਲਿਖੇ ਨੇ, ਖੁਦ ਹੀ ਇਹਨਾਂ ਨੇ ਮਿਊਜ਼ਿਕ ਕੰਪੋਜ਼ ਕੀਤਾ। ਔਰ ਉਸ ਤਰ੍ਹਾਂ ਦਾ ਫਿਲਮ ਦਾ ਮਿਊਜ਼ਿਕ ਦੀ ਜਦੋਂ ਆਪਾਂ ਗੱਲ ਕਰਦੇ ਹਾਂਗੇ, ਸਾਡੇ ਅਕਸਰ ਲੋਕਾਂ ਦੀ ਇਹ ਇੱਕ ਬੜੀ ਦੁਵਿਧਾ 'ਚ ਹੁੰਦੇ ਨੇਗੇ ਜਾਂ ਉਹਨਾਂ ਦਾ ਇੱਕ ਸ਼ੰਕਾ ਹੁੰਦੀ ਕਿ ਫਿਲਮ ਦਾ ਮਿਊਜ਼ਿਕ ਫਿਲਮ ਦਾ ਮਿਊਜ਼ਿਕ ਨਹੀਂ ਲੱਗਦਾ। ਇਹ ਫਿਲਮ ਦਾ ਮਿਊਜ਼ਿਕ ਤੁਹਾਨੂੰ ਇੱਦਾਂ ਲੱਗੂ ਵੀ ਇਹ ਫਿਲਮ ਮਿਊਜ਼ਿਕ ਵਿੱਚ ਬਣੀ ਹੋਈ ਹੈ ਤੇ ਮਿਊਜ਼ਿਕ ਫਿਲਮ ਦਾ ਹਿੱਸਾ ਹੈ। ਬਹੁਤ ਮਿਹਨਤ ਕੀਤੀ ਹੈ ਔਰ ਜਿਹਦਾ ਨਤੀਜਾ ਇਹ ਨਿਕਲਿਆ ਕਿ ਇਸ ਵੇਲੇ ਟ੍ਰੈਂਡਿੰਗ ਦੇ ਵਿੱਚ ਆਈਟਿਊਨਸ ਦੇ ਉੱਪਰ ਕਦੇ ਵੀ ਕੋਈ ਫੇਕ ਚੀਜ਼ਾਂ ਨਹੀਂ ਹੁੰਦੀਆਂ। ਤੁਸੀਂ ਮੀਡੀਆ ਵਾਲੇ ਲੋਕ ਚੰਗੀ ਤਰ੍ਹਾਂ ਜਾਣਦੇ ਹੋ, ਜਿੱਦਾਂ YouTube ਦੇ ਉੱਪਰ ਬਹੁਤ ਸਾਰੇ ਵਿਊਜ਼ ਲੈ ਲਏ ਜਾਂਦੇ ਨੇ, ਆਈਟਿਊਨਸ ਦੇ ਉੱਪਰ ਸਿਰਫ ਔਰ ਸਿਰਫ ਨਰੋਲ ਉਹੀ ਬੰਦਾ ਟ੍ਰੈਂਡ ਕਰਦਾ ਜਿਹਦੇ ਵਿੱਚ ਟ੍ਰੈਂਡ ਹੋਣ ਦਾ ਦਮ ਹੈ ਜਾਂ ਮਿਊਜ਼ਿਕ ਉਸ ਲੈਵਲ ਤੇ ਹੈ, ਪ੍ਰੋਡਕਟ ਅੱਛਾ। ਇਸ ਵੇਲੇ ਨੰਬਰ 1 ਆਲ ਇੰਡੀਆ ਦੇ ਵਿੱਚ ਟ੍ਰੈਂਡਿੰਗ 'ਚ ਮਿਊਜ਼ਿਕ ਚੱਲ ਰਿਹਾ।
ਅੱਜ ਕੱਲ੍ਹ ਹੋਰ ਗੱਲ ਹੋਰ ਮੈਂ ਸਮਝਾਉਣਾ ਜੀ, ਅੱਜ ਕੱਲ੍ਹ ਸਕਰੀਨਸ ਵੱਧ ਮਿਲ ਜਾਂਦੀਆਂ। ਪਹਿਲਾਂ ਆਪਣੇ ਮੰਡੀਆਂ ਹੁੰਦੀਆਂ ਸੀ, ਉਦੋਂ ਸ਼ਹਿਰ 'ਚ ਇੱਕੋ ਪਰਦੇ 'ਤੇ ਇੱਕ ਫਿਲਮ ਚੱਲਦੀ ਸੀ। ਉਹਦੇ ਨਾਲ ਕੀ ਹੁੰਦਾ ਸੀ ਕਿ ਫਿਲਮ ਨੂੰ ਲੰਬਾ ਸਮਾਂ ਚੱਲਣਾ ਪੈਂਦਾ ਸੀ। ਅਜੋਕੇ ਦੌਰ 'ਚ ਜਿੱਦਾਂ ਹੁਣ ਇਹ ਸਿਨੇਮੇ 'ਚ ਤਿੰਨ ਸਕਰੀਨਸ ਹੈ, ਜਦੋਂ ਇਹਨਾਂ ਨੂੰ ਦੇਖਣਾ ਇਹਨਾਂ ਨੇ ਵੀ ਸਾਡੀ ਬੁਕਿੰਗ ਵੱਧ ਗਈ, ਫਿਰ ਇਹਨਾਂ ਨੇ ਇੱਕ ਦੀ ਜਗ੍ਹਾ ਦੋ ਸਕਰੀਨਸ ਦੇ ਦੇਣੀਆਂ ਤੁਹਾਨੂੰ। ਦੋ ਦਾ ਭਾਵ ਜੇ ਇੱਕ ਫਿਲਮ ਇੱਕ ਵੀਕ 'ਚ ਅੱਛਾ ਬਿਜ਼ਨਸ ਕਰਦੀ ਹੈ, ਜੇ ਦੋ ਸਕਰੀਨ ਹੋਣ, ਸਮਝ ਲਓ 14 ਦਿਨ ਦਾ ਕੰਮ 7 ਦਿਨ 'ਚ ਹੋ ਗਿਆ। ਸੋ ਇਹਦਾ ਇਹ ਫਾਇਦਾ ਹੋ ਗਿਆ ਕਿ ਜਿਹੜੇ ਵੱਡੇ ਮਲਟੀਪਲੈਕਸਿਸ ਆ, ਉਹਨਾਂ 'ਚ ਇੱਕੋ ਵਾਰੀ ਪੰਜ ਪੰਜ, ਛੇ ਛੇ ਸਕਰੀਨਾਂ ਖੁੱਲ੍ਹ ਜਾਣੀਆਂ। ਔਰ ਜਿਹੜੀ ਚੰਗੀ ਗੱਲ ਇਹ ਹੈ ਵੀ ਆਪਣੀ ਪੰਜਾਬੀ ਫਿਲਮ ਨੂੰ ਜਦੋਂ ਕੋਈ ਬਾਲੀਵੁੱਡ ਦੀ ਕੋਈ ਵੱਡੀ ਫਿਲਮ ਆਉਂਦੀ ਹੈ ਤਾਂ ਆਪਾਂ ਨੂੰ ਸਕਰੀਨਾਂ ਘੱਟ ਮਿਲਦੀਆਂ, ਆਮ ਤੌਰ 'ਤੇ ਹਰ ਵਾਰੀ ਹੁੰਦਾ। ਪਰ ਆਪਣੀ ਫਿਲਮ ਨੂੰ ਇਸ ਵਾਰੀ ਬਾਕੀ ਸਾਰਿਆਂ ਨਾਲ ਬਾਲੀਵੁੱਡ ਦੇ ਬਰਾਬਰ ਸਾਨੂੰ ਜਿੱਦਾਂ ਹੁਣ ਆਸਟ੍ਰੇਲੀਆ 'ਚ 25 ਤੋਂ 30 ਸਿਨੇਮੇ ਹੁੰਦੇ ਆਮ ਤੌਰ 'ਤੇ, ਆਪਣੇ ਕੋਲ 70 ਸਕਰੀਨਾਂ, 60 ਤੋਂ 70, ਐਸੇ ਤਰ੍ਹਾਂ ਕੈਨੇਡਾ 'ਚ। ਸੋ ਇਹ ਫਿਲਮ ਜਦੋਂ ਕਿਸੇ ਫਿਲਮ ਦੀ ਆਉਣ ਤੋਂ ਪਹਿਲਾਂ ਹਾਈਪ ਬਣਦੀ ਹੈ ਜਾਂ ਲੋਕਾਂ ਦਾ ਹੁੰਗਾਰਾ ਮਿਲਦਾ, ਫਿਰ ਉਸ ਹਿਸਾਬ ਨਾਲ ਸਿਨੇਮਾ ਮਾਲਕ ਹੈ ਜਿਹੜੇ ਆਪਾਂ ਨੂੰ ਸਕਰੀਨਾਂ ਦੇ ਦਿੰਦੇ ਆ। ਸੋ ਜਿਹੜਾ ਕੰਮ ਇੱਕ ਮਹੀਨੇ ਵਾਲਾ, ਉਹ ਆਪਾਂ 7 ਤੋਂ 14 ਦਿਨ 'ਚ ਆਪਣਾ ਨਿਬੜ ਜਾਂਦਾ। ਸੋ ਕਿਉਂਕਿ ਅੱਗੇ ਵੀ ਫਿਲਮਾਂ ਬਹੁਤ ਪੰਜਾਬੀ ਆਉਣੀਆਂ, ਫਿਰ ਇੱਦਾਂ ਵੀਕ ਵੀਕ ਬਾਅਦ ਹੀ ਆਉਣਗੀਆਂ। ਇਕੱਠੇ 'ਚ ਤਾਂ ਕਈ ਵਾਰੀ ਕਲੈਸ਼ ਕਰਨ ਦਾ ਹੁੰਦਾ, ਪਰ 7 ਦਿਨ ਬਾਅਦ ਨਹੀਂ ਹੁੰਦਾ। ਆਪਾਂ ਪਿੰਡਾਂ ਵਾਲੇ ਹੀ ਹਾਂ ਜ਼ਿਆਦਾ, ਆਪਾਂ ਪਿੰਡਾਂ 'ਚ ਜੰਮੇ ਹਾਂ। ਜਿਹੜੇ ਸਾਡੇ ਛੋਟੇ ਕਸਬੇ ਵੀ, ਉਹ ਵੀ ਪਿੰਡਾਂ ਦੇ ਨੇੜੇ ਹੀ ਹੁੰਦੇ ਆ। ਉਸੇ ਤਰ੍ਹਾਂ ਦੇ ਸਾਡੇ ਜਿਹੜੇ ਮੁੱਖ ਧੰਦੇ ਹੁੰਦੇ ਆ ਜਾਂ ਜਿਹੜੇ ਕੰਮਕਾਰ ਸ਼ਹਿਰਾਂ 'ਚ ਕਰਦੇ, ਉਹ ਦੁਕਾਨਾਂ ਹੁੰਦੀਆਂ ਪਿੰਡਾਂ ਵਾਲਿਆਂ ਦੇ, ਖੇਤੀ ਹੁੰਦੇ। ਇਹ ਜਿਹੜੇ ਕਿਰਦਾਰ ਹੈ, ਇਹ ਸਾਡੇ ਬਾਪ ਦਾਦਿਆਂ ਦੇ ਆ, ਸਾਡੇ ਜੀਨਸ 'ਚ ਇਹ ਚੀਜ਼ਾਂ ਹੈਗੀਆਂ। ਜਿਸ ਤਰ੍ਹਾਂ ਦੀ ਇਹਦੀ ਪੁਸ਼ਾਕ ਆਪਾਂ ਨਿੱਜੀ ਜ਼ਿੰਦਗੀ 'ਚ ਅਸੀਂ ਪਿੰਡਾਂ 'ਚ ਪਾ ਲੈਂਦੇ ਹਾਂ, ਉੱਦਾਂ ਵੀ ਆਪਾਂ ਜਿੱਦਾਂ ਸ਼ਾਮ ਸਵੇਰੇ ਚਾਦਰਾ ਲਾਉਂਦੇ ਹਾਂ, ਪਰਨਾ ਆਮ ਇੱਕ ਸਾਡੇ ਨਿੱਜੀ ਜ਼ਿੰਦਗੀ 'ਚ ਅਸੀਂ ਵਰਤਦੇ ਹਾਂ। ਸੋ ਉਹ ਚੀਜ਼ਾਂ ਸਾਡੇ ਲਈ ਸੌਖੀਆਂ। ਜੇ ਕਿਸੇ ਹੋਰ ਸਟੇਟ ਵਾਲੇ ਨੇ ਕਰਨਾ ਹੋਵੇ ਜਾਂ ਬਾਲੀਵੁੱਡ ਦੇ ਕਿਸੇ ਬੰਦੇ ਨੇ, ਉਹਦੇ ਲਈ ਥੋੜ੍ਹਾ ਜਿਹਾ ਔਖਾ ਕੰਮ ਹੈ। ਆਪਾਂ ਪਿੰਡਾਂ ਵਾਲੇ ਹਾਂ, ਸਾਡੇ ਲਈ ਇਹ ਸੌਖਾ ਹੈ। ਦੇਖੋ, ਹਰ ਫਿਲਮ ਦਾ ਛੋਟੇ ਵੀ ਰੰਗ ਹੁੰਦਾ। ਇਹ ਇਤਿਹਾਸਿਕ ਪਿਛੋਕੜ ਦੀ ਫਿਲਮ ਹੈ। ਇੱਦਾਂ ਦੀਆਂ ਫਿਲਮਾਂ 'ਚ ਕੁਛ ਬੰਦਿਸ਼ਾਂ ਵੀ ਹੁੰਦੀਆਂ, ਕੱਪੜੇ ਕਿੱਦਾਂ ਦੇ ਚਾਹੀਦੇ ਆ, ਕੈਂਠੇ ਕਿੱਦਾਂ ਦੇ ਆ, ਖੁੱਸੇ ਕਿੱਦਾਂ ਦੇ ਪਾਉਣੇ ਆ, ਚਾਦਰਾ ਕਿਹੜਾ ਪਾਉਣਾ, ਵਲਾਂ ਵਾਲਾ ਪਾਉਣਾ ਜਾਂ ਧੂਮਾ ਚਾਦਰਾ ਲਾਉਣਾ। ਸੋ ਹਰ ਫਿਲਮ ਦਾ ਇੱਕ ਆਪਣਾ ਰੰਗ ਹੁੰਦਾ। ਇਹ ਜਿਸ ਤਰ੍ਹਾਂ ਦਾ ਇਹ ਸਬਜੈਕਟ ਹੈ, ਇਹ ਹੂ ਬਹੂ ਤੁਹਾਨੂੰ ਜੇ ਉਸ ਕਾਲ 'ਚ ਲਿਜਾਂਦੀ ਹੈ, ਫਿਰ ਇਹ ਸਕਸੈਸਫੁਲ ਫਿਲਮ ਹੁੰਦੀ ਹੈ।
ਇਸ ਫਿਲਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਿੰਨੀ ਕੁ ਮਿਹਨਤ ਕੀਤੀ, ਮੈਂ ਕਿੰਨਾ ਕੁ ਟਾਈਮ ਵਰਕ ਕੀਤਾ ਜੀ?
ਦੇਖੋ, ਇਹ ਗੱਪ ਵੀ ਮਾਰ ਸਕਦਾ ਬੰਦਾ ਵੀ ਮੈਂ ਬਹੁਤ ਮਤਲਬ ਐਂ ਕਰਿਆ, ਨਹੀਂ, ਇੱਦਾਂ ਦਾ ਕੁਝ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਸ ਤਰ੍ਹਾਂ ਦੇ ਆਪਣੇ ਪੰਜਾਬ ਪਿੰਡਾਂ ਵਾਲਿਆਂ ਦੇ ਸੁਭਾਅ ਹੈ, ਉਸੇ ਤਰ੍ਹਾਂ ਦਾ ਇਹ ਕਿਰਦਾਰ ਹੈ। ਜਿਹੜਾ ਤੁਹਾਡੇ ਵਕਤ ਸਿਲੇਬਸ ਸੀ, ਉਹ ਹੁਣ ਨਹੀਂ।
ਤੁਸੀਂ ਤਾਂ ਇਹ ਚੀਜ਼ਾਂ ਕਿਤਾਬਾਂ 'ਚ ਪੜ੍ਹੀਆਂ, ਜਦੋਂ ਮੈਂ ਪੜ੍ਹਦਾ ਸੀ ਉਦੋਂ ਵੀ ਬਹੁਤ ਚੀਜ਼ਾਂ ਮਿਲ ਜਾਂਦੀਆਂ ਸੀ। ਪਰ ਜਿਵੇਂ ਜਿਵੇਂ ਸਿਸਟਮ ਸਟਰੋਂਗ ਹੁੰਦਾ ਜਾਂਦਾ, ਜਿਸ ਤਰ੍ਹਾਂ ਦੀ ਸੋਚ ਰਾਜ ਕਰਦੀ ਹੈ, ਕਈ ਵਾਰੀ ਬਹੁਤ ਸਾਰੀਆਂ ਬੁੱਕਸ ਉੱਦਾਂ ਚੇਂਜ ਵੀ ਹੋ ਜਾਂਦੀਆਂ। ਔਰ ਜਿਹੜੀਆਂ ਲੋਕ ਗਥਾਵਾਂ, ਜਦੋਂ ਅੰਗਰੇਜ਼ਾਂ ਦਾ ਕਾਲ ਸੀ ਉਦੋਂ ਬਹੁਤ ਚੀਜ਼ਾਂ ਉਸ ਤਰ੍ਹਾਂ ਲਿਖਤੀ ਰੂਪ 'ਚ ਨਹੀਂ ਆ ਪਾਈਆਂ ਸੀ, ਕਿਉਂਕਿ ਉਹਨਾਂ ਦੌਰਾਂ 'ਚ ਕੁਛ ਕੁ ਲੋਕ ਪੜ੍ਹਦੇ ਸੀ ਜਾਂ ਕੋਈ ਆਰਮੀ ਚਲੇ ਜਾਂਦੇ ਸੀ, ਉਹ ਪੜ੍ਹ ਲੈਂਦੇ ਸੀ। ਆਮ ਅਸੀਂ ਜਿਹੜੇ ਪਿੰਡਾਂ ਵਾਲੇ, ਸਾਡੇ ਬਾਪ ਦਾਦੇ ਬਜ਼ੁਰਗ ਉਹਨਾਂ ਸਕੂਲਾਂ 'ਚ ਨਹੀਂ ਗਏ, ਉਹਨਾਂ ਨੂੰ ਦੋ ਭਾਸ਼ਾਵਾਂ ਆਉਂਦੀਆਂ ਹੁੰਦੀਆਂ ਸੀ, ਵੱਧ ਤੋਂ ਵੱਧ ਉਰਦੂ ਸਿੱਖ ਲੈਂਦੇ ਸੀ ਜਾਂ ਸਾਨੂੰ ਪੰਜਾਬੀ ਜਾਂ ਫਿਰ ਹਿਸਾਬ, ਜਿਹੜੇ ਆਮ ਗੁਰਦੁਆਰਿਆਂ 'ਚ ਵੀ ਉਦੋਂ ਕੋਈ ਮਾਸਟਰ ਜਿੱਦਾਂ ਪੜ੍ਹਾਉਂਦੇ ਸੀ। ਪਰ ਇਹ ਸਿਨੇਮਾ ਵੀ ਇੱਕ ਮਾਧਿਅਮ ਹੈ। ਦੇਖੋ, ਅੱਗੇ ਕੀ ਸੀ ਕਿ ਕਿਤਾਬਾਂ 'ਤੇ ਅਸੀਂ ਡਿਪੈਂਡੈਂਟ ਹੋ ਗਏ ਸੀ। ਹੁਣ ਕੀ ਇੱਕ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਇਹ ਫਾਇਦਾ ਹੈ ਕਿ ਅਸੀਂ ਉਹ ਚੀਜ਼ਾਂ ਇਹਦੇ 'ਤੇ ਜਿਉਂਦੀਆਂ ਰੱਖ ਸਕਦੇ ਹਾਂ। ਔਰ ਬੱਚੇ ਜਿਹੜੇ ਉਹ ਜ਼ਿਆਦਾ ਫੋਨ ਨਾਲ ਹੀ ਜੁੜੇ ਹੋਏ ਆ। ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿਤਾਬ ਉੱਦਾਂ ਨਿੱਜੀ ਤੌਰ 'ਤੇ ਨਹੀਂ ਪੜ੍ਹੂਗਾ, ਪਰ ਫੋਨ 'ਚ ਕਈ ਵਾਰੀ ਉਹ ਕਿਤਾਬ ਵੀ ਪੜ੍ਹ ਲੈਂਦਾ ਈ ਬੁੱਕ 'ਤੇ ਜਾ ਕੇ। ਸੋ ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਬਣਦੀਆਂ ਰਹਿਣਗੀਆਂ। ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ 'ਚ ਬਾਪੂ, ਬੇਬੇ, ਬੱਚੇ, ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ। ਇਹ ਉਸ ਤਰ੍ਹਾਂ ਦਾ ਕਨਸੈਪਟ ਹੈ। ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀਆਂ ਆਉਣਗੀਆਂ। ਇਕੱਲੇ ਨੌਜਵਾਨਾਂ ਦੇ, ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਆਪਣਾ, ਉਹ ਇੱਕ ਲਿਮਿਟ ਤੱਕ ਰਹਿ ਜਾਊਗਾ। ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜ੍ਹਾ ਕਰਨਾ, ਉਹਦੇ ਲਈ ਪਰਿਵਾਰਾਂ ਦਾ ਆਉਣਾ ਜ਼ਰੂਰੀ ਹੈ। ਉਹ ਸਾਡਾ ਸਮਾਜ ਕਿਸ ਤਰ੍ਹਾਂ ਕਿੰਨੀ ਆਜ਼ਾਦੀ ਅਲਾਉ ਕਰਦਾ, ਉਸ ਮੁਤੱਲਕ ਇਹ ਫਿਲਮ ਕਮਾਲ ਹੈ। ਇਹ ਇੱਕ ਤਰਾਸਦੀ ਹੈ ਬਦਲਦੇ ਯੁੱਗ ਦੀ। ਜਿਵੇਂ ਜਿਵੇਂ ਫੋਨ ਆ ਗਏ ਨੇ, ਬਹੁਤ ਇਕੱਲੇ ਇਕੱਲੇ ਕਰਤੇ। ਔਰ ਇਹ ਚੀਜ਼ਾਂ ਆਪਾਂ ਨੇ ਕਰੋਨਾ ਕਾਲ 'ਚ ਦੇਖੀਆਂ ਵੀ ਹੈ ਕਿ ਬਹੁਤ ਲੋਕ ਆਪਦੇ ਬਾਪ ਤੋਂ ਵੀ ਦੂਰ ਹੋ ਗਏ। ਜਦੋਂ ਕੋਈ ਪਰਿਵਾਰ 'ਚ ਸਿੱਖ ਮੈਂਬਰ ਹੁੰਦਾ ਸੀ, ਉਹਨੂੰ ਇਕੱਲਾ ਛੱਡ ਦਿੰਦੇ ਸੀ। ਇਹ ਬਹੁਤ ਸਮਾਜ ਲਈ ਖਤਰਨਾਕ ਚੀਜ਼ ਹੈ। ਅਤੇ ਮੈਂ ਤਾਂ ਜਿਹੜੇ ਪਿੰਡ ਜਾਂਦਾ ਹੁਣ ਅਸੀਂ ਜਿੱਦਾਂ ਆਮ ਤੌਰ 'ਤੇ ਮੈਂ ਤਾਂ ਨਿੱਜੀ ਤੌਰ 'ਤੇ ਅਖਾੜਾ ਹੀ ਲਾਉਂਦਾ, ਪਿੰਡਾਂ 'ਚ ਜਾਂਦਾ, ਤਾਂ ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਸ਼ਾਮ ਨੂੰ 2 ਘੰਟੇ ਆਪਦੇ ਬਾਬੇ ਲਈ ਕੱਢਿਆ ਕਰੋ। ਜਿਸ ਚੀਜ਼ ਨੂੰ ਤੁਹਾਡੇ ਬਾਪ ਦਾਦੇ ਅੱਜ ਤਰਸ ਰਹੇ ਨਾ, ਕੱਲ੍ਹ ਨੂੰ ਤੁਸੀਂ ਵੀ ਇਹਨੂੰ ਤਰਸਣਾ ਜਦੋਂ ਅਗਲੀਆਂ ਜਨਰੇਸ਼ਨ ਨੇ ਆਉਣਾ। ਜੇ ਤੁਸੀਂ ਤੁਹਾਡੇ 'ਚ ਇਸ ਤਰ੍ਹਾਂ ਦੇ ਜੀਨਸ ਹੋਣਗੇ ਕਿ ਅੱਜ ਤੁਸੀਂ ਆਪਣੇ ਬਾਬੇ ਕੋਲ ਵਿਹਲੇ ਟਾਈਮ ਬੈਠਦੇ ਆ। ਦੇਖੋ, ਬੱਚੇ ਨੂੰ ਜਵਾਨ ਕਰਨ 'ਚ ਘੱਟ ਮਤਲਬ ਉਹਦੀ ਲੋੜ ਹੈ, ਪਰ ਆਪਦੇ ਬਜ਼ੁਰਗਾਂ ਨੂੰ ਸਾਂਭਣ ਦੀ ਜ਼ਿਆਦਾ ਲੋੜ ਹੈ। ਔਰ ਇਹ ਕਲਚਰ ਪੈਦਾ ਹੋਣਾ ਚਾਹੀਦਾ ਜੋ ਸਾਡੇ ਸੀ। ਇਹ ਤਾਂ ਹੀ ਸੰਭਵ ਹੈ ਜੇ ਤੀਜੀ ਜਨਰੇਸ਼ਨ ਉਹਦੇ ਨਾਲ ਬੈਠੂਗੀ। ਦੇਖੋ, ਜਿਹੜਾ ਲਾਅ ਹੈ ਨਾ, ਉਹਨੂੰ ਨਾ ਮੈਂ ਬਦਲ ਸਕਦਾ, ਨਾ ਤੁਸੀਂ ਬਦਲ ਸਕਦੇ। ਇਹਨੂੰ ਜੇ ਬਦਲ ਸਕਦੇ ਆ ਤਾਂ ਲਾਇਰ ਉਹਦੇ 'ਚ ਕੋਈ ਅਮੈਂਡਮੈਂਟ ਕਰਾ ਸਕਦੇ ਆ। ਉਹ ਜਿਹੜਾ ਹੁਣ ਸੰਵਿਧਾਨ ਦੇ ਤਹਿਤ ਜਿਹੜੀਆਂ ਚੀਜ਼ਾਂ ਬਣੀਆਂ, ਉਹਨਾਂ ਦੀ ਗੱਲ ਇਹ ਆ ਤਾਂ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਰੌਲਾ ਪਾ ਸਕਦੇ ਆ। ਮੇਰਾ ਜਾਂ ਤੁਹਾਡਾ ਰੌਲਾ ਪਾਉਣਾ ਤਾਂ ਸਮਾਜਿਕ ਮੀਡੀਆ 'ਤੇ ਰਹਿ ਜਾਊਗਾ, ਉਹਦਾ ਅਮਲੀ ਰੂਪ ਨਹੀਂ ਕੋਈ ਹੋਊਗਾ। ਉਹਦੀ ਸੰਭਾਵਨਾਵਾਂ ਤਾਂ ਬਣਦੀਆਂ ਜਿਹੜੇ ਅਸੀਂ ਚੁਣੇ ਹੋਏ ਚੁਣਿੰਦਾ ਸਾਡੇ ਲੀਡਰ ਹੋਣ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦੇ ਸਵਾਲ ਕਰੀਏ।
ਔਰ ਵੈਸੇ ਵੀ ਜਿਹੜਾ 1947 ਤੋਂ ਅੱਜ ਦਾ ਦੇਖੋ ਕਿੰਨਾ ਯੁੱਗ ਬਦਲ ਗਿਆ। ਜਿਹੜੀਆਂ ਉਸ ਟਾਈਮ ਚੀਜ਼ਾਂ ਲਿਖੀਆਂ, ਉਹ ਸਾਰੀਆਂ ਅੱਜ ਸੰਭਵ ਨਹੀਂ। ਇਸ ਕਰਕੇ ਅਮੈਂਡਮੈਂਟਸ ਤਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ। ਇਹ ਤਾਂ ਸੰਭਵ ਹੈ ਜੇ ਅੱਛੇ ਵਕੀਲ, ਜਿਹੜੇ ਨੌਜਵਾਨ ਹੈ, ਉਦਮੀ, ਜਿਨ੍ਹਾਂ ਨੂੰ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜੇ ਆ, ਉਹ ਇਹ ਚੀਜ਼ਾਂ ਪੋਸੀਬਲ ਕਰਾ ਸਕਦੇ ਆ। ਇੱਕੋ ਰਸਤਾ ਹੈ। ਪ੍ਰੋਬਲਮ ਹੈ, ਇਸੇ ਕਰਕੇ ਬਹੁਤ ਜਿਹੜੇ ਮੇਕਰ ਹੈ ਉਹ ਧਾਰਮਿਕ ਫਿਲਮ ਨਹੀਂ ਬਣਾ ਪਾਉਂਦੇ। ਕਈ ਬੰਦੇ ਬਜ਼ੁਰਗਾਂ ਨੂੰ ਇਹ ਹੁੰਦਾ ਹੈ, ਅਕਸਰ ਜਦੋਂ ਮੈਂ ਮਿਲਦਾ, ਪ੍ਰੋਗਰਾਮਾਂ 'ਤੇ ਜਾਂਦੇ ਹਾਂ, ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਇੱਦਾਂ ਦੀ ਇੱਕ ਫਿਲਮ ਬਣਾਓ। ਪਰ ਜਿੱਦਾਂ ਹੁਣ ਸੁੱਚਾ ਸੂਰਮਾ ਅਸੀਂ ਬਣਾ ਸਕਦੇ ਹਾਂ, ਪਰ ਕਿਸੇ ਵੀ ਧਰਮ ਦੇ ਧਰਮ ਗੁਰੂ ਨਾਲ ਰਿਲੇਟਡ ਫਿਲਮ ਨਹੀਂ ਬਣਾ ਸਕਦੇ। ਉਹਦੇ 'ਚ ਬਹੁਤ ਬੰਦਿਸ਼ਾਂ। ਉਹ ਹੁਣ ਉਹ ਧਾਰਮਿਕ ਜਥੇਬੰਦੀਆਂ ਹੀ ਦੱਸ ਸਕਦੀਆਂ, ਜਾਂ ਤਾਂ ਇਹ ਉਪਰਾਲਾ ਜਿਹੜੀਆਂ ਸਿੱਖੀਜ਼ਮ ਨਾਲ ਜੁੜੀਆਂ ਜਥੇਬੰਦੀਆਂ ਜਾਂ ਹਿੰਦੂਇਜ਼ਮ ਨਾਲ ਜੁੜੀਆਂ ਜਥੇਬੰਦੀਆਂ, ਉਹਨਾਂ ਦੇ ਜਿਹੜੇ ਸਕਾਲਰ ਹੈ ਉਹ ਮਿਲ ਬੈਠਣ, ਆਰਟਿਸਟਾਂ ਨਾਲ ਗੋਸ਼ਟੀਆਂ ਹੋਣੀਆਂ ਚਾਹੀਦੀਆਂ। ਜਿਹੜੇ ਸੁਚੱਜੇ ਪੱਤਰਕਾਰ ਹੈ, ਜਿਹੜੇ ਫਿਲੋਸਫੀਕਲ ਥਾਟ ਰੱਖਦੇ ਆ, ਜਿਹੜੇ ਚਾਹੁੰਦੇ ਆ ਕਿ ਸਮਾਜ ਇਸ ਤਰੀਕੇ ਨਾਲ ਵੀ ਐਜੂਕੇਸ਼ਨ ਦੇਵੇ, ਇਹਨਾਂ ਸਾਰਿਆਂ ਦੇ ਮਿਲ ਬੈਠਣ ਨਾਲ ਫਿਰ ਉਹ ਇੱਕ ਪ੍ਰੋਸੈਸ ਚੱਲੇ ਜਿਹਦੇ ਮੁਤੱਲਕ ਫਿਰ ਆਪਾਂ ਇੱਕ ਸਿਨੇਮੇ ਨੂੰ ਹੋਰ ਇੱਕ ਲੰਬਾ ਮਾਰਕਾ ਮਾਰ ਸਕਦੇ। ਨਹੀਂ, ਦੇਖੋ, ਇਮੋਸ਼ਨ ਤਾਂ ਸਦਾ ਹੀ ਇੱਕ ਰਹਿੰਦਾ। ਜਦੋਂ ਬੰਦੇ ਨੂੰ ਦੁੱਖ ਹੁੰਦਾ, ਉਹ ਬੰਦੇ ਦੀ ਅੱਖ 'ਚੋਂ ਅੱਥਰੂ ਗਿਰਦਾ, ਉਹਦੀ ਕੋਈ ਭਾਸ਼ਾ ਨਹੀਂ ਹੁੰਦੀ। ਜਦੋਂ ਅਸੀਂ ਖੁਸ਼ ਹੁੰਦੇ ਹਾਂ, ਹੱਸਦੇ ਹਾਂ, ਉਹ ਕਿਸੇ ਵੀ ਮੁਲਕ ਚਲੇ ਜਾਓ, ਹਾਸਾ ਇੱਕੋ ਤਰ੍ਹਾਂ ਦਾ, ਰੋਣਾ ਇੱਕੋ ਤਰ੍ਹਾਂ ਦਾ। ਸੋ ਬੇਸਿਕਲੀ ਇਹ ਜਿਹੜੀ ਇਹ ਗਾਥਾਵਾਂ, ਇਹ ਤਾਂ ਇਮੋਸ਼ਨ ਆਪਣਾ, ਇਹ ਕਦੇ ਵੀ ਨਹੀਂ ਬਦਲਦੀਆਂ। ਇਹ ਲੱਗਦਾ ਹੁੰਦਾ। ਦੇਖੋ, ਹੁਣ ਅੱਜ ਦੇ ਯੁੱਗ 'ਚ ਤਾਂ ਸਾਈ-ਫਾਈ ਫਿਲਮਾਂ ਬਣਦੀਆਂ ਜ਼ਿਆਦਾ, ਜਿਹੜੀਆਂ ਅੰਤਰਰਾਸ਼ਟਰੀ ਫਿਲਮਾਂ ਉਹ ਸਾਈ-ਫਾਈ ਬਣਦੀਆਂ, ਤੀਜੀ ਦੁਨੀਆ ਦੀਆਂ, ਕਿਤੇ ਸਿਕਸਥ ਡਾਈਮੈਂਸ਼ਨ ਦੀ ਗੱਲ ਹੁੰਦੀ ਹੈ, ਕਿਤੇ ਦੂਜੇ ਪਲੈਨਟ ਦੀ ਹੁੰਦੀ ਹੈ, ਜਾਂ ਜਿਹੜੀਆਂ ਸਾਡੀਆਂ ਅਗਲੀਆਂ ਸਿਵਲਾਈਜੇਸ਼ਨਸ ਹੈ, ਜਿਹੜੀਆਂ ਸਭ ਤੋਂ ਐਡਵਾਂਸ ਆ, ਉਹਨਾਂ ਦੀ ਗੱਲ ਹੁੰਦੀ ਹੈ। ਪਰ ਅਸੀਂ ਜਿਸ ਖਿੱਤੇ 'ਚ ਰਹਿੰਦੇ, ਜਿਹੜੀ ਆਪਾਂ ਨੇ ਫਿਲਮ ਬਣਾਈ ਹੈ, ਇਹ ਫਿਲਮ ਤਾਂ ਟਾਈਮ ਪੀਰੀਅਡ ਹੈ, ਪਰ ਅੱਜ ਤੁਸੀਂ ਇਹ ਦੇਖੋ ਵੀ ਇਸ ਫਿਲਮ ਦੀ ਕੰਪਨੀ ਦਾ ਤਾਂ ਘੱਟ ਜ਼ੋਰ ਲੱਗਿਆ। ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਕ੍ਰੈਡਿਟ, ਪਰ ਇਸ ਫਿਲਮ ਦੀ ਪ੍ਰਮੋਸ਼ਨ ਤਾਂ ਪਿੰਡਾਂ ਦੇ ਮੁੰਡਿਆਂ ਨੇ, ਨੌਜਵਾਨਾਂ ਨੇ, ਕੁੜੀਆਂ, ਬੀਬੀਆਂ ਨੇ, ਬੱਚਿਆਂ ਨੇ ਕਰੀ ਹੈ ਵਰਲਡ ਵਾਈਡ।
ਆਲ ਵਰਲਡ।
ਇਹ ਲਹਿੰਦੇ ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਮਿਲੇ ਆ।
ਅੱਜ ਦੀ ਜਿਹੜੀ
ਪੂਰੇ ਘਰ ਘਰ, ਪਿੰਡ ਪਿੰਡ ਪਹੁੰਚ ਜੂਗੀ ਆਪਣੀ ਫਿਲਮ। ਨਹੀਂ ਨਹੀਂ, ਮੈਂ ਨਹੀਂ ਕਰਿਆ। ਮੈਂ ਕਿਸਾਨ ਅੰਦੋਲਨ ਨਾਲ ਜੁੜਿਆ ਸੀ, ਹਾਂ ਤੇ ਰਹੂੰਗਾ। ਤੇ ਜੇ ਮੈਂ ਪ੍ਰਚਾਰ ਕਰਨਾ ਹੁੰਦਾ ਤਾਂ ਮੈਨੂੰ ਕੁਰਸੀ ਤੇ ਜਦ ਮਰਜ਼ੀ ਦੱਸੋ ਕਿਹੜੀ ਲੈਣੀ ਆਪਾਂ।
ਇਹ ਉਦੋਂ ਗੱਲ ਦੀ ਚੱਲਦੀ ਸੁਣਨ ਦੀ
ਨਹੀਂ ਜੀ, ਨਹੀਂ ਨਹੀਂ, ਮੈਂ ਨਹੀਂ ਨਹੀਂ, ਤੁਸੀਂ ਸੁਣੀ ਹੈ ਨਾ ਫਿਰ।
ਤੁਸੀਂ ਗੱਲ ਚੱਲਦੀ ਸੁਣੀ ਆ ਤੁਸੀਂ ਇਹਨਾਂ
ਵੱਡੇ ਵੀਰ, ਪਤਾ ਕੀ ਹੈ, ਮੈਂ ਸਿਆਸੀ ਬੰਦੇ ਹੀ ਨਹੀਂ, ਨਾ ਮੈਂ ਕਰਨੀ ਹੈ ਇਹ। ਹਾਂ, ਮੈਂ ਕਈ ਵਾਰੀ ਕਿਸੇ ਦੋਸਤ ਮਿੱਤਰ ਦੀ ਮਦਦ, ਜਿਹੜਾ ਮੇਰਾ ਨਿੱਜੀ ਦੋਸਤ ਹੈ, ਮੈਂ ਉਹਦੇ ਲਈ, ਜਿੱਦਾਂ ਹੁਣ ਤੁਹਾਡੇ ਨਾਲ ਮੇਰਾ ਨਿੱਜੀ ਮਿੱਤਰਤਾ ਹੋਵੇ ਜਾਂ ਮੇਰੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਮੈਨੂੰ ਬੁਲਾ ਲਓ, ਮੈਂ ਆ ਜਾਂਦਾ, ਉਹ ਮਿੱਤਰਤਾ ਜਾ ਸਕਦਾ। ਮੈਂ ਕਿਸੇ ਪ੍ਰੋਪਰ ਪਾਰਟੀ ਦੀ ਸੋਚ ਨਾਲ ਕਦੇ ਨਹੀਂ, ਮੈਂ ਕਿਸੇ ਨਾਲ ਵੀ ਨਹੀਂ ਸਹਿਮਤ। ਮੈਂ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਲਈ ਹਾਂ ਔਰ ਇਹ ਕੰਮ ਮੈਂ ਕਰਨੇ ਨਹੀਂ। ਦੇਖੋ, ਰੈਵੋਲੂਸ਼ਨਸ ਬਣਦੇ ਆ, ਟੁੱਟਦੇ ਆ, ਔਰ ਜਦੋਂ ਜਦੋਂ ਪ੍ਰੈਸ਼ਰ ਵੱਧ ਜੂਗਾ ਤੁਹਾਡੇ ਤੇ ਭਾਰ।
ਐਨੀਵੇ।
ਦੇਖੋ, ਕਿਸਾਨੀ ਅੰਦੋਲਨ ਇਕੱਲੇ ਕਿਸਾਨਾਂ ਦਾ ਨਹੀਂ, ਇਹ ਦਿਮਾਗ 'ਚ ਪਾ ਲਓ ਤੁਸੀਂ, ਮੇਰੀ ਗੱਲ ਸਮਝੋ। ਅੱਜ ਤੁਸੀਂ ਬਾਜ਼ਾਰ 'ਚ ਜਾਂਦੇ ਆ, ਆਪਦੀ ਕਿਸੇ ਨੇ ਬਾਜ਼ਾਰ ਤੋਂ ਆਟਾ ਖਰੀਦਣਾ, ਤੁਹਾਨੂੰ ਭਾਅ ਸਿਰ ਮਿਲਦਾ। ਜਦੋਂ ਕਾਰਪੋਰੇਟ ਦੇ ਅੰਡਰ ਆ ਗਿਆ, ਫਿਰ ਤੁਹਾਨੂੰ ਨਹੀਂ ਮਿਲਣਾ। ਅੱਜ ਦੇਖੋ, ਪਾਣੀ ਦੀ ਬੋਤਲ ਹੈ ਜਿਹੜੀ, ਉਹ ਕਿੰਨੇ ਦੀ ਹੈ? ਮੈਨੂੰ ਪਤਾ ਨਹੀਂ ਅੰਦਾਜ਼ਨ ਕਿੰਨੇ ਦੀ ਹੈ, ਮੈਂ ਤਾਂ ਘਰ ਦਾ ਹੀ ਪੀਂਦਾ ਹੈ ਜੀ। 20 ਰੁਪਏ ਦੀ ਬੋਤਲ ਹੈ ਤੇ ਤੁਹਾਨੂੰ ਪਿਆਸ 'ਚ ਲੈਣੀ ਪਊਗੀ। ਜੇ ਇਹੀ ਕੰਮ ਸਮੂਹ ਲੋਕ ਇਕੱਠੇ ਹੋ ਕੇ ਕਰਦੇ ਵੀ ਟੂਟੀਆਂ ਦਾ ਪ੍ਰਬੰਧ ਹਰ ਸਟਰੀਟ ਤੇ ਚਾਹੀਦਾ, ਜੇ ਬਾਜ਼ਾਰ 'ਚ ਬੰਦਾ, ਤੁਸੀਂ ਕਦੇ ਨਿੱਜੀ ਜ਼ਿੰਦਗੀ ਸੋਚਿਓ, ਸਮਾਜਿਕ ਪੱਧਰ ਤੇ ਅਸੀਂ ਬਹੁਤ ਪਿੱਛੇ ਹਾਂ। ਜਿੱਦਾਂ ਮੋਗਾ ਸ਼ਹਿਰ ਹੈ ਤੁਹਾਡਾ, ਜੇ ਆਪਾਂ ਬਾਜ਼ਾਰ 'ਚ ਤੁਰਦੇ ਫਿਰਦੇ ਹਾਂ, ਕੀ ਉੱਥੇ ਹੱਥ ਧੋਣ ਨੂੰ ਜਾਂ ਪਾਣੀ ਪੀਣ ਨੂੰ ਜਾਂ ਕਿਤੇ ਵਾਸ਼ਰੂਮ ਜਾਣ ਨੂੰ ਕੋਈ ਹੈ ਅਵੇਲੇਬਿਲਟੀ? ਨਹੀਂ ਨਾ, ਕਿਉਂਕਿ ਅਸੀਂ ਸਾਰੇ ਆਪਣੇ ਹੀ ਰੰਗਾਂ 'ਚ ਪਏ ਹੋਏ ਹਾਂ। ਅਸੀਂ ਆਪਣੇ ਲਈ ਪਹਿਲਾਂ ਸੋਚ ਰਹੇ ਹਾਂ। ਸੋਚਣਾ ਤਾਂ ਇਹ ਚਾਹੀਦਾ ਕਿ ਜੇ ਇੱਕ ਵੱਡਾ ਬਾਜ਼ਾਰ ਹੈ, ਜੇ ਕਿਸੇ ਬੀਬੀ ਨੇ ਜਾਣਾ ਹੈ, ਕਿੱਥੇ ਜਾਵੇ ਉਹ, ਜਾਂ ਬੰਦੇ ਨੇ ਕਿਤੇ ਜਾਣਾ ਕਿਸੇ ਐਮਰਜੈਂਸੀ, ਕਿੱਥੇ ਜਾਵੇ? ਪਰ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਔਰ ਸਮਾਜਿਕ ਪੱਧਰ ਤੇ ਸਾਨੂੰ ਅੱਜ ਜਿਹੜਾ ਯੁੱਗ ਹੈ, ਬੌਧਿਕ ਕੰਗਾਲੀ ਦੇ ਇੰਤਹਾ ਤੇ ਜਾ ਰਿਹਾ ਹੈ। ਸਾਨੂੰ ਇਹਦੇ ਲਈ ਜਾਗਰੂਕ ਹੋਣਾ ਪੈਣਾ। ਔਰ ਜਿਹੜਾ ਕਿਸਾਨੀ ਅੰਦੋਲਨ ਹੈ, ਕਿਸਾਨਾਂ ਦਾ ਨਹੀਂ, ਉਹ ਹਰ ਗਰੀਬ ਮਜ਼ਦੂਰ ਦਾ ਅੰਦੋਲਨ ਹੈ। ਤੇ ਜੇ ਜਿਹੜੀ ਚੀਜ਼ ਕਾਰਪੋਰੇਟ ਦੇ ਧੱਕੇ ਚੜ੍ਹ ਜਾਂਦੀ ਹੈ, ਤੁਸੀਂ ਬੈਂਕ 'ਚ ਜਾਂਦੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਥੋੜ੍ਹੀ ਕਹਿ ਸਕਦੇ ਮੇਰਾ ਵਿਆਜ ਘਟਾ ਦੇ ਯਾਰ। ਅੱਛਾ ਛੱਡੋ, ਤੁਸੀਂ ਮੈਡੀਕਲ ਕਿਸੇ ਹਸਪਤਾਲ 'ਚ ਜਾਂਦੇ ਹੋ, ਅੱਜ ਪ੍ਰਾਈਵੇਟਿਜ਼ਮ ਹੋ ਗਿਆ ਇੰਨਾ। ਜੇ ਚੀਜ਼ਾਂ ਬਾਰੇ ਪਹਿਲਾਂ ਅੱਖ ਖੁੱਲ੍ਹੀ ਹੁੰਦੀ ਹੈ, ਨਹੀਂ ਹੋਣੀ ਸੀ। ਸਟੰਟ ਪੈਂਦਾ, ਅਗਲਾ 2.5 ਲੱਖ ਦਾ ਬਿੱਲ ਬਣਾ ਦਿੰਦਾ। ਇਹ ਕਿਉਂ ਹੋਇਆ? ਇਹੀ ਤਾਂ ਜਕੜ ਇੱਕ ਰਹਿ ਗਿਆ, ਕਿਸਾਨੀ ਉਹ ਤਾਂ ਬਚੀ ਹੈ। ਜਿੱਦਣ ਇਹ ਵੀ ਬਲਾਵੇ ਚ ਲੈ ਲਈ, ਬਸ ਫਿਰ ਕੰਮ ਖਤਮ ਹੈ। ਫਿਰ ਤਾਂ ਆਪਾਂ ਮਸ਼ੀਨਾਂ ਵਾਂਗੂ ਤੁਰੇ ਫਿਰਾਂਗੇ ਸੜਕਾਂ ਤੇ, ਉਹ ਜਿਵੇਂ ਜਿਵੇਂ ਆਰਡਰ ਹੋਈ ਜਾਊਗਾ ਕਰੀ ਜਾਇਆ ਕਰਾਂਗੇ। ਉਹ ਨਾ 4 ਘੰਟੇ ਕੰਮ ਦਿਆ ਕਰਨਾ, ਰੋਟੀ ਖਾ ਲਈ, ਸੌਂ ਜਾਓ ਬਸ।
ਹਰ ਉਸ ਢਿੱਡ ਦਾ ਅੰਦੋਲਨ ਆ ਨਾ ਜੀ, ਜਿਹਨੂੰ ਦੋ ਵਕਤ ਦੀ ਰੋਟੀ ਚਾਹੀਦੀ ਹੈ, ਉਹਦਾ ਅੰਦੋਲਨ ਹੈ।
ਇੱਕ ਪੰਜਾਬੀ ਹੋਣ।
ਇਹ ਮੇਰੀਆਂ ਦੋ ਰਾਵਾਂ ਹੋਣਗੀਆਂ। ਵੈਸੇ ਤਾਂ ਚਲੋ ਬੱਚੇ ਸਾਤੋਂ ਜ਼ਿਆਦਾ ਇੰਟੈਲੀਜੈਂਟ ਆ, ਅਸੀਂ ਉਹਨਾਂ ਨੂੰ ਕੀ ਦੱਸ ਸਕਦੇ ਹਾਂ, they are more brainy than us, but ਫਿਰ ਵੀ ਮੇਰੀ ਨਿੱਜੀ ਰਾਏ ਇਹ ਹੈ ਕਿ ਕੁਛ ਚੀਜ਼ਾਂ ਜਿਹੜੀਆਂ ਸਾਨੂੰ ਸਮਾਜ ਨਾਲ ਜੋੜ ਕੇ ਰੱਖਦੀਆਂ, ਆਪ ਦੇ ਵੱਡੇ ਵਡੇਰਿਆਂ ਨੂੰ ਪਿਆਰ ਤੇ ਸਤਿਕਾਰ ਦਿਓ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਹੋ ਜਾਂਦੇ, ਉਹਨਾਂ ਨੂੰ ਰਿਸਪੈਕਟ ਦਿਓ। ਜਦੋਂ ਕਿਤੇ ਰਾਹ ਜਾਂਦੇ ਬਾਜ਼ਾਰ 'ਚ ਤੁਹਾਨੂੰ ਲੱਗਦਾ ਨਾ, ਉਹਨਾਂ ਨੂੰ ਰਾਹ ਛੱਡੋ ਤੇ ਉਹਨਾਂ ਦੀ ਇਮਦਾਦ ਕਰੋ। ਇਹ ਸਭ ਤੋਂ ਵੱਡਾ ਪਹਿਲੂ ਹੈ। ਔਰ ਜੇ ਫੇਰ ਵਕਤ ਮਿਲਦਾ ਹੈ, ਫੇਸਬੁੱਕ 'ਚੋਂ ਨਿਕਲ ਕੇ ਸ਼ਾਮ ਨੂੰ ਪਿੰਡ ਪਿੰਡ ਜਾਂ ਜਿਹੜੇ ਵੀ ਤੁਹਾਡੇ ਕਸਬੇ ਹੈ, ਆਪਣੀਆਂ ਜਿਹੜੀਆਂ ਦੇਸੀ ਖੇਡਾਂ ਇਹ ਨਾ ਛੱਡੋ। ਇਹ ਜ਼ਰੂਰੀ ਨਹੀਂ ਕਿ ਕਬੱਡੀ ਚੜ੍ਹਦੀ ਉਮਰ 'ਚ ਖੇਡੀ ਜਾਂਦੀ ਹੈ, ਹਰ ਉਮਰ ਦਾ ਆਪਣੇ ਹਾਣੀ ਨਾਲ ਖੇਡ ਸਕਦਾ। ਇਹਨਾਂ ਨਾਲ ਸਾਡਾ ਇੱਕ ਦੂਜੇ ਨਾਲ ਜਿਹੜਾ ਮਿਲਾਪ ਵੱਧਦਾ ਔਰ ਸੱਥਾਂ 'ਚ ਬੈਠਣਾ ਜ਼ਰੂਰੀ ਹੈ। ਹੁਣ ਚਰਚਾ ਜਿਹੜੀ ਹੁੰਦੀ ਸੀ ਉਹ ਬਹੁਤ ਅੱਛੀ ਸੀ, ਆਕਾਂਖਸ਼ਾ ਕਰਦਾ ਕਿ ਇੱਦਾਂ ਦੀ ਹੋਵੇ।